ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਤਾਂ ਠੀਕ ਠਾਕ ਹਾਂ। ਦੋਸਤੋ ਖੜਿਆਂਗੇ ਲੌਂਗੋਵਾਲ Bakra Mandi ਦੇ ਵਿੱਚ। ਜਿਹੜੇ ਮੇਰੇ ਵੀਰ ਨਾ ਬੱਕਰੀਆਂ ਦਾ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਬਾਈ ਜੀ ਬੱਕਰੀਆਂ ਦੀ ਖੁਰਲੀਆਂ ਦੀ ਲੋੜ ਹੁੰਦੀ ਹੈ ਤਾਂ ਆਪਣੇ ਕੋਲੇ Hakam ਬਾਈ ਹੈਗਾ। Hakam ਬਾਈ ਦੇ ਕੋਲੇ ਹਰੇਕ ਤਰ੍ਹਾਂ ਦੀ ਖੁਰਲੀ ਹੁੰਦੀ ਹੈ ਬਾਈ, ਵੱਡੀ ਵੀ, ਛੋਟੀ ਵੀ, ਟਾਇਰਾਂ ਵਾਲੀ ਵੀ, ਬਿਨਾਂ ਟਾਇਰਾਂ ਵਾਲੀ ਵੀ। ਬਾਕੀ ਕੀ ਗੱਲਬਾਤ ਹੈਗੀ, ਕੀ ਖਾਸ ਆ ਨਾ ਖੁਰਲੀਆਂ ਦੇ ਵਿੱਚ, ਸਾਰੀ ਗੱਲਬਾਤ ਕਰਦੇ ਆਂ Hakam ਬਾਈ ਦੇ ਨਾਲ। Hakam ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ Hakam?
ਬਾਈ ਤਰਸੇਮ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਵਧੀਆ ਤਰਸੇਮ ਬਾਈ, ਬਿਲਕੁਲ।
ਠੀਕ ਹੈ ਬਾਈ ਜੀ, ਵਧੀਆ ਜੀ।
ਤੁਸੀਂ ਦੱਸੋ
ਦੱਸੋ ਬਾਈ ਜੀ ਖੁਰਲੀਆਂ ਬਾਰੇ ਦੱਸੋ ਜੀ।
ਬਾਈ। ਆ 10-10 ਫੁੱਟੀਆਂ ਪਈਆਂ।
10-10 ਫੁੱਟੀਆਂ, ਇਹ ਹੋ ਗਿਆ ਜੀ 10 ਫੁੱਟੀਆਂ, ਇਹ 8 ਫੁੱਟੀ, ਠੀਕ ਹੈ ਜੀ, ਉਹ ਵੀ 8 ਫੁੱਟੀ, ਇਹ 6 ਫੁੱਟੀ ਆ, ਤੇ ਇੱਕ ਆਹ ਆ ਗਈ ਬੱਚੇ ਵਾਲੀ ਆ ਗਈ ਨਾ ਇਹ।
ਹਾਂਜੀ, ਇਹ ਆ ਪਈ 8 ਫੁੱਟੀ। ਹਾਂਜੀ, ਤੇ ਆਹ 6 ਫੁੱਟੀ ਆ ਜੀ। ਹਾਂਜੀ, ਇਹ ਬੱਚਿਆਂ ਵਾਲੀਆਂ ਪਈਆਂ ਜੀ, ਤੇ ਉਹ ਪਈਆਂ ਦੂਜੀਆਂ ਗੋਲ।
ਹਾਂਜੀ, ਉਹ ਗੋਲ ਆ ਗਏ, ਇਹ 6-6 ਫੁੱਟੀਆਂ ਨੇ।
ਆਹ 6-6 ਫੁੱਟੀਆਂ ਪਈਆਂ ਜੀ। ਹਾਂਜੀ,
ਲੈ ਮਿੱਤਰੋ ਦੇਖ ਸਕਦੇ ਹੋ ਇਹ ਹੁੰਦੀਆਂ ਨੇ ਖੁਰਲੀਆਂ। ਠੀਕ ਹੈ ਬਾਈ ਜੀ, ਕੁਆਲਿਟੀ ਕਿਵੇਂ ਹੁੰਦੀ ਆਪਣੀ ਖੁਰਲੀਆਂ ਦੀ ਬਾਈ?
ਕੁਆਲਿਟੀ ਪੂਰੀ ਬਈ, ਟਾਟਾ ਦੀ ਚਾਦਰ ਆ ਜੀ, ਵਧੀਆ ਪੂਰੀ ਕੰਪਨੀ ਚਾਦਰ ਲਾਉਂਦੇ ਆ।
ਟਾਟਾ ਹੀ ਚਾਦਰ ਆ ਹੈਂ। ਲੈ ਵੀ ਦੇਖ ਸਕਦੇ ਵੀ ਵਧੀਆ ਚਾਦਰ ਹੁੰਦੀ ਹੈਗੀ ਬਾਈ ਤੇ।
ਚਾਦਰ ਜਿਵੇਂ ਮਰਜ਼ੀ ਅਗਲਾ ਦੱਬ ਕੇ ਦੇਖੇ, ਕੋਈ ਵਾਲ ਪੈਂਦਾ ਹੋਵੇ ਦੱਸਿਓ ਸਾਨੂੰ।
ਅੱਛਾ ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਯਾਨੀ ਕਿ ਇੱਕ ਨੰਬਰ ਕੁਆਲਿਟੀ ਹੁੰਦੀ ਹੈਗੀ। ਤੇ ਤੁਹਾਨੂੰ ਬਾਈ 10 ਫੁੱਟੀਆਂ ਦਿਖਾਉਂਦੇ ਆਗੇ। ਇੱਕ ਨਾ ਜਿਵੇਂ ਆਮ ਹੁੰਦਾ ਬਈ, ਆਮ ਖੁਰਲੀ ਦੇ ਵਿੱਚ ਨਾ ਜੋੜ ਪਾਇਆ ਹੁੰਦਾ Hakam,
ਆਹ 10 ਫੁੱਟੀ ਪਈ ਆ ਤਰਸੇਮ ਬਾਈ, ਜਿਹੜੀ ਆ ਕਿ ਹਾਂਜੀ, ਇਹ 'ਚ 10 ਫੁੱਟੀ 'ਚ ਜੋ ਸਾਡੀ ਖੁਰਲੀ ਜੋੜ ਨਹੀਂ ਹੋਈ, ਭਾਵੇਂ 20 ਫੁੱਟ ਬਣਵਾ ਲਏ, ਬਗੈਰ ਜੋੜ ਤੋਂ ਬਣਾ ਕੇ ਦਊਂ।
ਆਪਣੀ ਤੇ ਜੋੜ ਨਹੀਂ ਹੋਊਗਾ ਹੈਂ, ਬਗੈਰ ਜੋੜ ਤੋਂ।
ਹਾਂ,
ਲੈ ਵੀ ਚਾਹੇ ਇੱਕ ਬਾਈ ਕਹਿੰਦਾ ਵੀ 20 ਫੁੱਟ ਤਿਆਰ ਕਰਾ ਲਿਓ ਬਿਨਾਂ ਜੋੜ ਤੋਂ, ਕੋਈ ਜੋੜ ਨਹੀਂ ਹੋਊਗਾ ਬਾਈ, ਦੇਖ ਸਕਦੇ ਹੋ ਨਾ, ਚੈੱਕ ਕਰੋ ਬਾਈ ਜੀ।
ਨਹੀਂ ਨਾ ਆਮ ਇੱਥੇ 10 ਫੁੱਟੀ 'ਚ ਜੋੜ ਪੈਂਦਾ, ਜਿਹੜੀ ਮਰਜ਼ੀ ਖੁਰਲੀ ਵੀ ਦੇਖ ਸਕਦੇ ਆ, ਆਪਣੀ ਖੁਰਲੀ ਜੋੜ ਨਹੀਂ ਹੋਊ,
ਅੱਛਾ ਠੀਕ ਆ, ਆਪਣੀ ਖੁੱਲੀ ਜੋੜ ਨਹੀਂ ਹੋਊਗਾ। ਠੀਕ ਹੈ ਜੀ। ਰੇਟ ਕਿਵੇਂ ਹੋਊਗਾ ਫਿਰ?
ਜਿੰਨੀ ਮਰਜ਼ੀ ਲੰਬੀ ਬਣਵਾ ਸਕਦੇ ਆ।
ਰੇਟ ਜ਼ਿਆਦਾ ਹੋਣਾ ਫਿਰ ਇਹਦਾ ਹੋਰ ਨਾਲੋਂ?
ਨਾ ਰੇਟ ਤਰਸੇਮ ਆਪਾਂ ਉਹੀ ਉਹਦੇ ਨਾਲ ਰੱਖਿਆ, ਚੱਲ ਕੋਈ ਨਹੀਂ ਆਪਾਂ ਕਾਹਨੂੰ ਰੱਖਣਾ।
ਠੀਕ ਹੈ, ਰੇਟ ਉਹੀ ਰਹੂਗਾ ਹੈਂ।
ਹਾਂ,
ਇਹ ਵੀ ਰੇਟ ਉਹੀ ਰਹੂਗਾ। ਕੀ ਰੇਟ ਆ ਵੱਡੀ ਦਾ?
ਇਹਦਾ ਵੀਰੇ 4500 ਰੁਪਏ ਦੀ ਆ। ਹਾਂਜੀ,
4500 ਰੁਪਏ ਦੇ। ਠੀਕ ਆ। ਕਿੰਨੀਆਂ ਬੱਕਰੀਆਂ ਲੱਗ ਜਾਣਗੀਆਂ ਬਈ ਇਹਦੇ?
ਇਹ ਤੇ ਨਾ 30 ਕੁ ਬੱਕਰੀਆਂ ਲੱਗ ਜਾਂਦੀਆਂ ਤਰਸੇਮ ਬਾਈ।
ਲੈ ਵੀ 30 ਬੱਕਰੀਆਂ ਬਈ ਇਹਦੇ ਆਰਾਮ ਨਾਲ ਖਾ ਸਕਦੀਆਂ ਨੇ, ਦੇਖ ਸਕਦੇ ਹੋ ਬਈ। 15 ਇੱਧਰ 15 ਉੱਧਰ ਹਨਾ,
30 ਬੱਕਰੀਆਂ ਆਰਾਮ ਨਾਲ ਖਾਣਗੀਆਂ, ਵੱਧ ਲੱਗਣਗੀਆਂ ਵੱਧ, ਪਰ ਆਪਾਂ 30 ਕਹਿੰਦੇ ਆ।
30 ਕਹਿੰਦੇ ਹੋ ਹੈਂ। ਠੀਕ ਹੈ ਜੀ।
ਆਹ 8 ਫੁੱਟੀ ਪਈ ਆ, 8 ਤੇ 20 ਲੱਗ ਜਾਂਦੀਆਂ।
ਇਹ 8 ਫੁੱਟੀਆਂ, 8 ਤੇ 30। ਇਹ ਕਿੰਨੇ ਰੁਪਏ ਦੀ ਆ ਬਈ?
ਇਹ 3500 ਰੁਪਏ ਦੀ ਆ।
ਇਹ 3500 ਰੁਪਏ ਦੇ ਵੀ। ਇਹ 8 ਫੁੱਟੀ ਹੈਗੀ, ਇਹ 3500 ਰੁਪਏ ਦੀ। ਇਹ 6 ਫੁੱਟੀ ਆ ਗਈ ਹੈਂ,
ਹਾਂਜੀ, 6 ਫੁੱਟੀ 3-3000 ਰੁਪਏ ਦੀ ਆ ਜੀ।
3-3000। ਲੈ ਵੀ 6-6 ਫੁੱਟੀਆਂ ਨੇ 3-3000 ਦੀਆਂ।
ਹਾਂਜੀ,
ਤੇ ਆ ਬੱਚੇ ਵਾਲੀਆਂ ਬਈ?
ਬੱਚਿਆਂ ਵਾਲੀ ਜੀ ਆਹ 1500 ਰੁਪਏ ਦੀ ਆ, ਜਿਹੜੀਆਂ ਉਰੇ ਪਈਆਂ 15-1500 ਰੁਪਏ ਦੀਆਂ, ਉਹ 1000 ਰੁਪਏ ਦੀ ਆ ਜੀ।
ਹਾਂ, ਇਹ 15-1500 ਦੀ ਕਰ। ਉਹ ਪਰਲੀ ਬਈ 1000 ਦੀ।
ਹਾਂਜੀ
ਲੈ ਵੀ ਇਹ ਆ ਗਈ 1000 ਰੁਪਏ ਦੀ। ਠੀਕ ਆ ਜੀ। 50 ਰੁਪਏ ਹੋਰ ਲੈਸ ਕਰ ਦੇ, 950 ਦੀ ਕਰਤੀ।
ਹਾਂਜੀ,
ਲੈ ਵੀ 950 ਰੁਪਏ ਦੀ ਖੁਰਲੀ ਆ।
ਜੇ ਆਪਣੀਆਂ 10 ਖੁਰਲੀਆਂ ਕੋਈ ਬੰਦਾ ਖਰੀਦ ਸਕਦਾ, ਉਹਨੂੰ ਆਪਾਂ ਇੱਕ ਖੁਰਲੀ ਆਹ ਨਾਲ ਦੇਵਾਂਗੇ।
ਹਾਂ, ਲੈ ਵੀ ਜੇ ਕੋਈ ਵੀ ਮੇਰਾ ਵੀਰ ਨਾ ਇਹਨਾਂ ਦੇ ਵਿੱਚ ਕੋਈ ਵੀ 10 ਖੁਰਲੀਆਂ ਇਕੱਠੀਆਂ ਖਰੀਦਦਾਗਾ ਤਾਂ ਉਹਨੂੰ ਆਹ ਇੱਕ ਖੁਰਲੀ ਬਈ ਫ੍ਰੀ ਆ।
ਹਾਂ,
ਠੀਕ ਆ ਜੀ। ਵੇਟ ਬੂਟ ਕਿਵੇਂ ਹੁੰਦਾ ਵੀ ਆਪਣੀ ਖੁਰਲੀ ਦੇ ਵਿੱਚ? ਵਧੀਆ ਹੁੰਦੇ ਨੇ, ਵੇਟ ਵਾਲੀਆਂ ਖੁਰਲੀਆਂ ਹੁੰਦੀਆਂ ਨੇ ਪੂਰੇ।
ਪੂਰੇ ਪੂਰਾ ਨਰੋਈਆਂ ਇਹਦੇ ਵਿੱਚ ਲੈ, ਕਿਵੇਂ ਮਰਜ਼ੀ ਲੈ ਲੈ ਲੈ, ਇਹਦੇ ਵੀ ਚੜ੍ਹ ਜਾਂਦੇ ਲੈ।
ਲੈ ਵੀ ਆਹ ਦੇ ਵਿੱਚ ਖੜੀਆਂ ਨੇ। ਲੈ ਵੀ ਦੇਖ ਸਕਦੇ ਹੋ ਬਈ ਪੂਰੀ ਨਰੋਈ।
ਤੇ ਇਹਦੇ ਵਿੱਚ ਵੜ ਜੀਏ ਬਾਈ ਹਨਾ, ਦੇਖ ਸਕਦਾ।
ਲੈ ਹੈਲੀ ਆ ਲੈ।
ਬੱਕਰੀਆਂ ਬੁੱਕਰੇ ਨਾਲ ਤਾਂ ਕੁਛ ਨਹੀਂ ਹੋਣਾ ਨਾ ਇਹਨੂੰ।
ਇਹਨੂੰ ਕੀ ਹੋਣਾ, ਮੇਰਾ 80 ਕਿਲੋ ਵਜਨ ਆ, ਇਹਦੇ ਨਾਲ ਕੀ ਹੋ ਜੂ?
ਅੱਛਾ, ਸਹੀ ਗੱਲ ਆ ਵੀ। ਲੈ ਮਿੱਤਰੋ ਦੇਖ ਸਕਦੇ ਪੂਰੀਆਂ,
ਲੈ ਜਿਵੇਂ ਮਰਜ਼ੀ ਲੈ ਭੈਣ ਚੋ, ਜਿਵੇਂ ਮਰਜ਼ੀ ਟੱਪ ਤਰਸੇਵੇਂ ਦੇ ਵਿੱਚ।
ਸਹੀ ਗੱਲ ਆ ਬਾਈ। ਲੈ ਮਿੱਤਰੋ ਦੇਖ ਸਕਦੇ ਹੋ ਨਾ।
ਕਿਉਂ ਖੁਰਲੀ ਆਪਣੇ ਦੇ ਕਈ ਵਾਰ ਹੋਰ ਵੀ ਖੁਰਲੀਆਂ ਵਾ, ਕਿਵੇਂ ਮਰਜ਼ੀ ਦੇਖ ਲੈਣਾ, ਚੈੱਕ ਕਰ ਲੈਣ, ਲੈ ਜਿਵੇਂ ਮਰਜ਼ੀ ਨੱਪ ਕੇ ਦੇਖ, ਰੋਟੀ ਵਰਗੀ ਚਾਦਰ ਲਾਉਂਦੇ ਆਪਾਂ।
ਹਾਂ, ਅੱਛਾ, ਰੋਟੀ ਵਰਗੀ ਚਾਦਰ ਆ, ਸਹੀ ਗੱਲ ਆ ਵੀ।
ਹਾਂ
ਦੇਖ ਸਕਦੇ ਹੋਗੇ। ਤੇ ਫਿਰ ਪਹੁੰਚਾ ਦੋਗੇ ਜੇ ਕਿਸੇ ਨੂੰ ਚਾਹੀਦੀਆਂ ਹੋਣਗੀਆਂ?
ਠੀਕ ਹੈ, ਜਿੱਥੇ ਮਰਜ਼ੀ ਮੰਗਾ ਲੈਣ, ਆਨਲਾਈਨ ਭੇਜ ਦਾਂਗੇ।
ਠੀਕ ਹੈ ਜੀ।
ਠੀਕ ਆ, ਆਉਣਾ ਪਊ ਆਪਾਂ ਨੂੰ ਮੁੱਲਾਪੁਰ ਦਾਖਾ ਤੇ ਪਿੰਡ ਰੁੜਕਾ।
ਆਉਣਾ ਕਿੱਥੇ ਪਊਗਾ ਊਂ ਵੈਸੇ? ਅੱਛਾ ਜੀ, ਪਿੰਡ ਰੁੜਕਾ। ਲੈ ਮੁੱਲਾਪੁਰ ਦਾਖਾਂ ਦੇ ਕੋਲੇ ਰੁੜਕਾ ਕਲਾਂ ਬਈ, ਮੁੱਲਾਪੁਰ ਦੇ ਕੋਲੇ।
ਹਾਂਜੀ, ਰੁੜਕਾ ਕਲਾਂ ਵਾ ਇੱਕ ਡੇਹਲੋਂ ਕੋਲੇ ਰੁੜਕਾ ਵੀ ਆ ਜੀ। ਹਾਂ,
ਜੇ ਕਿਸੇ ਵੀ ਮੇਰੇ ਵੀਰ ਨੂੰ ਖੁਰਲੀਆਂ ਚਾਹੀਦੀਆਂ ਹੋਣ ਨਾ ਬਈ, 6 ਫੁੱਟੀਆਂ, 8 ਫੁੱਟੀਆਂ, 10 ਫੁੱਟੀਆਂ, 20 ਫੁੱਟੀਆਂ ਤੱਕ ਖੁਰਲੀਆਂ।
ਜਿੱਥੇ ਮਰਜ਼ੀ ਲੰਬੀ ਬਣਵਾ ਲੈਣਾ ਯਾਰ, ਆਪਾਂ ਤਾਂ ਕੋਈ ਚੱਕਰ ਨਹੀਂ, ਜਾਣੀ ਚਾਹੀਦੀ ਆਪਾਂ ਬੱਸ ਤੇ ਕਹਿ ਚਾਹੀਦੀ ਉਨੀਆਂ ਹੀ ਭੇਜ ਦਿੰਦੇ ਆ।
ਅੱਛਾ ਠੀਕ ਹੈ, ਜਾਣੀ ਚਾਹੀਦੀ ਹੈਗੀ ਇਹ ਗੱਲ, ਉਨੀ ਭੇਜ ਦਿਓ ਹੈਂ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਈ?
ਕਿਰਾਇਆ ਪੈਸੇ ਆਪਾਂ ਨੂੰ ਗੂਗਲ ਪੇ 'ਚ ਕਰ ਦੇਣ, ਜਿਹੜਾ ਨੰਬਰ ਆਪਣਾ ਆਹ ਨੰਬਰ ਤੇ ਹੀ ਕਰ ਦੇਣਾ, ਆਹ ਗੱਡੀ ਵਾਲੇ ਦੀ ਮਾਰ ਲਓ।
ਅੱਛਾ, ਲੈ ਵੀ ਇਹ ਆ ਬਾਈ ਦਾ ਨੰਬਰ, ਬਾਕੀ ਬਈ ਸਕਰੀਨ ਦੇ ਉੱਤੇ ਨੰਬਰ ਹੈਗਾ। ਜੇ ਕਿਸੇ ਵੀ ਮੇਰੇ ਵੀਰ ਨੂੰ ਬਾਈ ਕੋਈ ਵੀ ਖੁਰਲੀ ਚਾਹੀਦੀ ਹੋਊਗੀ ਤਾਂ ਤੁਸੀਂ ਬਾਈ ਹਾਕਮ ਬਾਈ ਦੇ ਨਾਲ ਸੰਪਰਕ ਕਰਕੇ ਖੁਰਲੀਆਂ ਖਰੀਦ ਸਕਦੇ ਹੋਗੇ। ਪਿੰਡ ਰੁੜਕਾ, ਮੁੱਲਾਪੁਰ ਦਾਖਾਂ ਦੇ ਜਮਾ ਕੋਲ ਆ।
ਜੋਧਾ ਮਨਸੂਰਾਂ ਵੀ ਪਿੰਡ ਪੈਂਦਾ ਕੋਲੇ, ਜੋਧਾ ਮਨਸੂਰਾਂ ਦੇ ਕੋਲੇ ਰੁੜਕਾ ਪਿੰਡ ਆ, 3 ਕਿਲੋਮੀਟਰ ਉਧਰੋਂ ਆ, ਮੁੱਲਾਪੁਰ ਆਉਣਾ ਜਿਹਨੇ ਉਧਰੋਂ ਵੀ 3 ਕਿਲੋਮੀਟਰ ਆ, ਵਿਚਾਲੇ ਇਹ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ,
ਲੈ ਵੀ ਮਿੱਤਰੋ ਕਰ ਲਓ ਸੰਪਰਕ, ਜੇ ਕਿਸੇ ਵੀ ਮੇਰੇ ਵੀਰ ਨੂੰ ਬੱਕਰੀਆਂ ਦੇ ਵਾਸਤੇ, ਭੇਡਾਂ ਦੇ ਵਾਸਤੇ ਖੁਰਲੀਆਂ ਚਾਹੀਦੀਆਂ ਹੋਣ ਤਾਂ ਤੁਸੀਂ ਹਾਕਮ ਬਾਈ ਨਾਲ ਸੰਪਰਕ ਕਰ ਸਕਦੇ।
ਉੱਚੀ ਨੀਵੀਂ ਵਾਲੀ ਲੈਣੀ ਉਹ ਵੀ ਮਿਲ ਜੂ ਜੀ ਥੱਲੇ ਨੂੰ।
ਉੱਚੀ ਨੀਵੀਂ ਮਿਲੂ? ਠੀਕ ਹੈ। ਟਾਇਰ ਵਾਲੇ ਮਿਲ ਜਾਣਗੀਆਂ?
ਹਾਂ
ਲੈ ਵੀ ਉੱਚੀ ਨੀਵੀਂ ਵਾਲੀਆਂ, ਟਾਇਰ ਵਾਲੀਆਂ, ਜਿਹੋ ਜਿਹੇ ਵੀ ਬਾਈ ਤੁਸੀਂ ਇੱਕ ਫੋਟੋ ਲੈ ਕੇ ਆ ਜਾਓ ਨਾ ਵੀ ਸਾਨੂੰ ਇਹੋ ਜਿਹੀ ਖੁਰਲੀ ਤਿਆਰ ਕਰਕੇ ਦੇ ਦਿਓ ਹਾਕਮ ਬਾਈ।
ਹਾਂ ਹਾਂ ਹਾਂ, ਇੱਥੇ ਆਪਾਂ ਕਿਹੜੀ ਆਹ ਲੱਤ ਲਈ ਤਰਸੇ ਬਾਈ, ਇੱਥੇ ਉੱਚੀ ਨੀਵੀਂ ਵਾਲੀ ਹੁੰਦੀ ਆ।
ਹਾਂ, ਅੱਛਾ, ਇੱਥੇ ਉੱਚੀ ਨੀਵੀਂ ਵਾਲੀ ਹੁੰਦੀ ਆ, 500 ਰੁਪਏ ਜ਼ਿਆਦਾ।
ਹਾਂ, ਉਹਦਾ 500 ਰੁਪਏ ਜ਼ਿਆਦੇ ਆ।
ਲੈ ਵੀ ਕਰ ਲਓ ਸੰਪਰਕ ਨਾ ਜੇ ਕਿਸੇ ਮੇਰੇ ਵੀਰ ਨੂੰ ਖੁਰਲੀਆਂ ਚਾਹੀਦੀਆਂ ਨੇ। ਧੰਨਵਾਦ।